ਹੱਕ ਦੇ ਵਿੱਚ ਜਿਹੜਾ ਹੈਗਾ ਖੇਤ ਮਜ਼ਦੂਰ ਆ, ਉਹ ਵੀ ਆ ਚੁੱਕਾ। ਤੁਸੀਂ ਦੇਖ ਸਕਦੇ ਹੋ ਇਹ ਦਿੱਲੀ ਦੀਆਂ ਸੜਕਾਂ ਅੱਜ ਬਿਲਕੁਲ ਆਪਾਂ ਕਹੀਏ ਹਰੇ ਤੇ ਲਾਲ ਝੰਡੇ ਦੇ ਵਿੱਚ ਪੂਰੀਆਂ ਜਿਹੜੀਆਂ ਰੰਗ ਚੁੱਕਿਆ। ਤੁਸੀਂ ਦੇਖ ਲਓ ਵੀ ਉਹ ਉਥੋਂ ਲੈ ਕੇ ਅੰਦਰ ਤੱਕ ਜਿਹੜਾ ਹੈਗਾ ਰਾਮਲੀਲਾ ਗਰਾਊਂਡ ਆ, ਜਿੱਥੋਂ ਇਹ ਐਂਟਰੀ ਹੋ ਰਹੀ ਹੈ। ਤਾਂ ਜਿਹੜਾ ਹੈਗਾ ਆਲ ਇੰਡੀਆ ਕਿਸਾਨ ਖੇਤ ਮਜ਼ਦੂਰ ਸੰਗਠਨ ਆ ਜਿਹੜੇ, ਉਹ ਉਹਨਾਂ ਨੇ ਜਿਹੜਾ ਹੈ ਕਿਸਾਨਾਂ ਨੂੰ ਹਮਾਇਤ ਦਿੱਤੀ ਹੋਈ ਹੈ। ਇੱਕ ਪਾਸੇ ਇਹ ਹੈ, ਦੂਸਰੇ ਪਾਸੇ ਜੇ ਦੇਖਿਆ ਜਾਵੇ ਤਾਂ ਆਹ ਜਿਹੜੀਆਂ ਬੱਸਾਂ, ਕਿਉਂਕਿ ਜਿਹੜਾ ਆਪਾਂ ਕਹੀਏ ਰਾਜਘਾਟ ਦਾ ਕਿਸਾਨਾਂ ਨੂੰ ਪਾਰਕਿੰਗ ਦਿੱਤੀ ਸੀਗੀ, ਉਹ ਵੀ ਛੋਟੀ ਪੈ ਗਈ ਹੈ, ਤਾਂ ਕਰਕੇ ਬੱਸਾਂ ਜਿਹੜੀਆਂ ਹੁਣ ਇੱਕ ਵਾਰੀ ਰੋਡਾਂ ਤੇ ਲੱਗੀਆਂ ਹੋਈਆਂ, ਠੀਕ ਆ। ਤੇ ਆਹ ਆਪਾਂ ਅੱਗੇ ਪੂਰਾ ਜੇ ਤੁਹਾਨੂੰ ਬੱਸ ਵਾਲਾ ਸਿਸਟਮ ਦਿਖਾਵਾਂ ਤਾਂ ਸਾਰਾ ਸਾਰਾ ਆਪਾਂ ਅੱਗੇ ਰੋਡਾਂ ਦੇ ਰੋਡ ਆ ਜਿਹੜੇ ਇਸ ਵਕਤ ਦਿੱਲੀ ਦੇ ਅੰਦਰ ਜਿਹੜੇ ਹੈਗਾ ਜਾਮ ਹੋਏ ਹੋਏ ਆ। ਤੇ ਇਧਰੋਂ ਜੇ ਗੱਲ ਕਰੀਏ ਆਪਾਂ ਸਾਡੇ ਵਾਲੇ ਬੰਦਿਆਂ ਦੀ, ਆ ਸਾਡੀਆਂ ਮਾਵਾਂ ਭੈਣਾਂ ਜਿਹੜੀਆਂ ਹੈਗੀਆਂ ਉਹ ਵੀ ਇੱਧਰਲੇ ਪਾਸੇ ਵੱਡੀ ਗਿਣਤੀ ਦੇ ਵਿੱਚ ਆਈਆਂ ਹੋਈਆਂ। ਤੇ ਆਪਾਂ ਅੱਗੇ ਚਾਹੇ ਬੇਬੇ ਤੋਂ ਤੁਰਿਆ ਨਹੀਂ ਜਾਂਦਾ, ਪਰ ਉਹ ਵੀ ਇੱਥੇ ਆਈ ਆ, ਹਨਾ। ਤਾਂ ਜਿਹੜੇ ਤੁਸੀਂ ਦੇਖ ਰਹੇ ਹੋ, ਸ਼ੇਅਰ ਕਰਕੇ ਲੋਕਾਂ ਤੱਕ ਜ਼ਰੂਰ ਪਹੁੰਚਾਇਓ ਵੀ ਇਹ ਵੀ ਸਾਡੀਆਂ ਮਾਵਾਂ ਨੇ, ਤੇ ਜਿਹੜੀਆਂ ਆਹ ਨਾਲ ਆ ਵਿਚਾਰੀਆਂ, ਇਹ ਵੀ ਆਪਣੇ ਜਿਹੜੀਆਂ ਮਾਵਾਂ ਨੇ। ਤੇ ਆਹ ਜਿਹੜੇ ਹੈਗਾ ਸਾਡੇ ਜਿਹੜਾ ਹੈਗਾ ਖੇਤ ਮਜ਼ਦੂਰ ਆ, ਜਿਵੇਂ ਪੰਜਾਬੀ ਦੀ ਕਹਾਵਤ ਆ, ਕਹਿੰਦੇ ਵੀ ਜੱਟ ਰੋ ਪਿਆ ਸੀਰੀ ਦੇ ਗਲ ਲੱਗ ਕੇ, ਬੋਲਾਂ ਵਿੱਚੋਂ ਨੀਰ ਵਗਿਆ, ਲਿਆ ਤੰਗਲੀ ਨਸੀਬਾਂ ਨੂੰ ਫਰੋਲੀਏ, ਤੂੜੀ ਵਿੱਚੋਂ ਪੁੱਤ ਜੱਗਿਆ। ਸੋ ਜਿਹੜਾ ਹੈਗਾ ਆਪਦੇ ਦੁੱਖ ਸੁੱਖ ਵੀ ਆਪਦੇ ਜਿਹੜਾ ਹੈਗਾ ਆਪਾਂ ਅੱਗੇ ਕਿਰਤੀ ਭਰਾਵਾਂ ਨਾਲ ਹੀ ਜਿਹੜਾ ਹੈਗਾ ਫਰੋਲੇ ਜਾਂਦੇ ਆ। ਸੋ ਤੁਸੀਂ ਇਸ ਵਕਤ ਦੇਖ ਲਓ ਵੀ ਦੂਰ ਦੂਰ ਤੱਕ ਜਿਹੜਾ ਹੈਗਾ ਜਾਮ ਲੱਗਿਆ ਹੋਇਆ ਆ। ਜਿੱਥੋਂ ਤੱਕ ਮੈਂ ਜ਼ੂਮ ਕਰ ਦਿਆਂ ਤਾਂ ਤੁਹਾਨੂੰ ਬੱਸਾਂ ਹੀ ਬੱਸਾਂ ਨਜ਼ਰ ਆਉਣਗੀਆਂ। ਅਜੇ ਆਪਾਂ ਅੱਗੇ ਕਈ ਤਾਂ ਰਾਤ ਦੇ ਸੁੱਤੇ ਨਹੀਂ, ਉਹ ਵੀ ਵਿਚਾਰੇ ਉਵੇਂ ਹੀ ਗਾਇਬ ਉਵੇਂ ਹੀ ਚਲੇ ਜਾਂਦੇ ਆ, ਠੀਕ ਆ। ਤੇ ਇਧਰੋਂ ਦੁਨੀਆ ਨੇ ਕੁਛ ਮਰਜ਼ੀ ਲਿਆਂਦਾ ਹੋਵੇ, ਪਰ ਢਿੱਲ ਵਾਲਿਆਂ ਨੇ ਲਿਆਂਦਾ ਰੇੜਾ, ਹਨਾ। ਆਹ ਦੇਖ ਲਓ, ਆ ਜਿਹੜਾ ਹੈਗਾ ਆਹ ਲਿਆਉਣਾ, ਆਹ ਲਿਆਉਣਾ ਵੀ ਇੱਕ ਕਾਬਲੀਅਤ ਹੀ ਹੈ।
ਮੋਦੀ ਸਰਕਾਰ ਮੁਰਦਾਬਾਦ, ਮੁਰਦਾਬਾਦ।
ਉਹ ਆਪਾਂ ਅੱਗੇ ਸੋ ਆਹ ਜਿਹੜਾ ਹੈਗਾ ਬਾਈ ਢਿੱਲ ਬਠਿੰਡੇ ਕੋਲੇ ਢਿੱਲਵਾਂ ਜਿਹੜਾ ਤਪਾ ਤਪੇ ਕੋਲੇ, ਲਓ ਬਈ ਬਰਨਾਲੇ ਤੋਂ ਆਹ ਜਿਹੜਾ ਹੈਗਾ ਇਹਨਾਂ ਨੇ ਜਿਹੜਾ ਹੈਗਾ ਆਪਾਂ ਕਿ ਬਲੈਰੋ ਦੇ ਪਿੱਕੇ ਮੰਗ ਰਹੇ ਆਹ ਟਰਾਲੀ ਪਾ ਕੇ ਖਿੱਚਦਾ ਰਾਤ ਦਾ, ਫਿਰ ਨਾਲੇ ਸੌਂਦੇ ਆਏ ਤੇ ਨਾਲੇ ਲਾਉਂਦੇ ਰਹੇ ਹੈ। ਇਧਰੋਂ ਬਾਈ ਹਜੇ ਬੱਸਾਂ ਬੁੱਸਾਂ ਦੇ ਨੀਂਦਰ ਆ ਨੂੰਦਰਾ ਹੈਗਾ, ਤੇ ਉਹ ਸਾਹਮਣੇ ਦਿਖਾ ਦਗੇ ਵੀ ਆਹ ਆ ਗਿਆ। ਇਧਰਲੇ ਪਾਸੇ ਰਾਜਘਾਟ ਦੇ ਵਾਸਤੇ ਦਿੱਤੀਆਂ ਸੀ। ਪਰ ਆਪਾਂ ਗੱਲ ਕਰੀਏ ਫਿਲਹਾਲ ਬਹੁਤ ਵੱਡੀ ਗਿਣਤੀ ਦੇ ਵਿੱਚ ਜਿਹੜਾ ਹੈਗਾ ਕਿਸਾਨ ਮਜ਼ਦੂਰ ਉਹ ਆ ਰਹੇ ਆ, ਠੀਕ ਆ। ਤੇ ਲਗਾਤਾਰ ਆਸੇ ਪਾਸੇ ਦੇਖਦੇ ਆ। ਵੈਸੇ ਇਹਨਾਂ ਦਾ ਵੀ ਕੰਮ ਚਲਾਤਾ ਆਪਣੇ ਵਾਲੇ ਨੇ ਬਾਈ, ਸਾਡੇ ਵਾਲੇ ਜਿੱਥੇ ਜਾਂਦੇ ਰੋਟੀ ਪਾ ਹੀ ਦਿੰਦੇ ਲੋਕਾਂ ਨੂੰ, ਹਨਾ। ਇੱਧਰ ਹੋ ਗਏ, ਉਹ ਦੇਖ ਲਓ, ਠੀਕ ਆ। ਹੋਟਲਾਂ ਹੋਟਲਾਂ ਦੇ ਵੀ ਜਾਓ ਕੋਈ ਚੱਕਰ ਨਹੀਂ। ਤੇ ਸਾਹਮਣੇ ਕਬੂਤਰ ਵੀ ਰਜਾ ਦੇ ਪਾ ਪਾ ਕੇ ਗਏ ਜਿਹੜਾ ਆਟਾ ਆਪਣੇ ਨੇ, ਕਿਉਂਕਿ ਇਹਨਾਂ ਬੱਸਾਂ ਦੇ ਵਿੱਚ ਜਿਹੜਾ ਹੈਗਾ ਨਾਲ ਸਮਾਨ ਲੈ ਕੇ ਆਏ ਸੀਗੇ। ਸੋ ਇਸ ਵਕਤ ਤੁਸੀਂ ਦੇਖ ਲਓ ਵੀ ਇਹ ਕਿਸਾਨ ਵੀ ਜਿਹੜੇ ਪੰਜਾਬ ਵਾਲੇ ਤੇ ਉਧਰਲੇ ਪਿੱਛੋਂ ਜਿਹੜਾ ਅੱਡ ਅੱਡ ਜਿਹੜੇ ਆ ਤਖਤੀਆਂ ਪਾਈਆਂ, ਅੱਡ ਅੱਡ ਸਟੇਟਾਂ 'ਚੋਂ ਬਹੁਤ ਵੱਡੀ ਗਿਣਤੀ ਦੇ ਵਿੱਚ ਜਿਹੜੇ ਕਿਸਾਨ ਆ ਉਹ ਪਹੁੰਚ ਰਹੇ ਆ। ਸੋ ਵੱਡੀ ਜਿਹੜੀ ਇਸ ਵਕਤ ਦੀ ਖਬਰ ਆ, ਪਰ ਥੋੜਾ ਜਿਹਾ ਇਹ ਆ ਵੀ ਜਿਹੜਾ ਆਪਾਂ ਕਹੀਏ ਪ੍ਰਬੰਧ ਆ ਸਾਰੇ ਛੋਟੇ ਪੈ ਗਿਆ, ਪਰ ਜਿਵੇਂ ਆਪਾਂ ਕਹੀਏ ਬਾਥਰੂਮ ਵਾਸਤੇ ਜਿਹੜਾ ਹੈਗਾ ਆਪਾਂ ਨੂੰ ਜਿਹੜਾ ਹੈਗਾ ਇਸ ਵਕਤ ਪੰਪਾਂ ਦਾ ਸਹਾਰਾ ਲੈਣਾ ਪੈ ਰਿਹਾ। ਖਾਸ ਕਰਕੇ ਔਰਤਾਂ ਨੂੰ ਜ਼ਿਆਦਾ ਤੁਹਾਨੂੰ ਪਤਾ ਹੈ ਨਾ ਪ੍ਰਾਈਵੇਸੀ ਚਾਹੀਦੀ ਹੁੰਦੀ, ਪਰ ਫਿਰ ਵੀ ਸਾਡੇ ਜਿਹੜੀਆਂ ਸਾਡੀਆਂ ਮਾਵਾਂ, ਸਾਡੀਆਂ ਭੈਣਾਂ ਹਰ ਹੀਲੇ ਜਿਹੜੇ ਆ ਕਿਸਾਨਾਂ ਦੇ ਨਾਲ ਆਪਦੇ ਪੁੱਤਾਂ ਦੀ, ਆਪਦੇ ਆਪਾਂ ਕਹੀਏ ਸੁਹਾਗਾਂ ਦੀ ਰੋਜੀ ਰੋਟੀ ਬਚਾਉਣ ਵਾਸਤੇ ਲਗਾਤਾਰ ਲੜ ਰਹੇ ਆ। ਤੁਸੀਂ ਵੀ ਇਹ ਵੀਡੀਓ ਜਿੰਨਾ ਜਲਦੀ ਹੋ ਸਕਦਾ ਤੇ ਜਿੰਨੇ ਵੱਧ ਤੋਂ ਵੱਧ ਗਰੁੱਪਾਂ 'ਚ ਸ਼ੇਅਰ ਕਰ ਸਕਦੇ ਹੋ ਜਰੂਰ ਕਰ ਦਿਓ। ਬਣੇ ਰਹੋ Gurpreet Kotli ਫੇਸਬੁੱਕ ਪੇਜ ਨਾਲ, Gurpreet Kotli YouTube channel, Kotli podcast ਜਿਹੜਾ ਨਵਾਂ ਚੈਨਲ ਨੂੰ ਜਰੂਰ ਜਿਹੜਾ ਫੋਲੋ ਕਰ ਲਓ ਤਾਂ ਕਿ ਤੁਹਾਨੂੰ ਫੇਸਬੁੱਕ ਦੇ ਉੱਪਰ ਸਾਰੀ ਚੀਜ਼ ਮਿਲਦੀ ਰਹੇ ਤੇ Gurpreet Kotli YouTube channel ਤੇ ਤੁਹਾਨੂੰ ਸਾਰਾ ਕੁਝ ਦਿਖਾਈ ਰਿਹਾ।